ਹਾਂਜੀ ਮੈਡਮ, ਤੁਸੀਂ ਅੱਜ ਐਸਡੀਐਮ ਆਫਿਸ ਪਹੁੰਚੇ ਆ, ਕੀ ਕਾਰਨ ਸਾਰਾ?
ਸਰ, ਅੱਜ ਸਾਡਾ ਪੰਜਾਬ ਰਾਜ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਟੀਚਰਸ ਅਤੇ ਹੋਰ ਕਰਮਚਾਰੀ ਯੂਨੀਅਨ ਜਿਹੜੀ ਆ, ਇਹ ਸਾਰੀ ਇੱਥੇ ਪਹੁੰਚੀ ਆ। ਕਾਰਨ ਕਿ ਅੱਜ ਅਧਿਆਪਕ ਦਿਵਸ ਹੈ। ਜਿੱਥੇ ਸਰਕਾਰ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ ਅਧਿਆਪਕਾਂ ਦਾ ਸਨਮਾਨ ਕਰ ਰਹੀ ਹੈ, ਉੱਥੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਜਿਹੜੇ ਆ, ਉਹ ਇਸ ਵੇਲੇ ਮੈਂ ਜੇ ਦੱਸਾਂ ਤਾਂ ਸੀ ਐਂਡ ਵੀ ਅਧਿਆਪਕ ਜਿਹੜੇ ਸਾਡੇ ਆ, ਉਹ 18 ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਤੇ ਸਾਡੇ ਜਿਹੜੇ ਦੂਸਰੇ ਅਧਿਆਪਕ ਆ, ਜਨਵਰੀ 2024 ਤੋਂ ਮੇਰੇ ਜ਼ਿਲ੍ਹੇ ਦੇ, ਕਪੂਰਥਲਾ ਜ਼ਿਲ੍ਹੇ ਦੇ ਦੋ ਸਕੂਲ ਆ ਪਾਂਸ਼ਟਾ ਦੇ, ਨਵ ਭਾਰਤ ਸਕੂਲ ਤੇ ਪਬਲਿਕ ਹਾਈ ਸਕੂਲ, ਇਹ ਦੋਨੋਂ ਸਕੂਲ ਜਿਹੜੇ ਆ, ਇਹਨਾਂ ਨੂੰ ਜਨਵਰੀ 2024 ਤੋਂ ਆਪਣੀ ਤਨਖਾਹਾਂ ਦੇ ਕਾਰਨ ਅੱਜ ਸਾਨੂੰ ਨਹੀਂ ਮਿਲ ਰਹੀਆਂ। ਅਸੀਂ ਦੁਖੀ ਹਾਂ। ਅਸੀਂ ਕਿਹੜਾ ਅਧਿਆਪਕ ਦਿਵਸ ਮਨਾਈਏ? ਅਸੀਂ ਅਧਿਆਪਕ ਦਿਵਸ ਨੂੰ ਕਾਲਾ ਦਿਵਸ ਦੇ ਰੂਪ ਦੇ ਵਿੱਚ ਅੱਜ ਮਨਾਉਣ ਤੇ ਐਸਡੀਐਮ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਸੀ।
ਕੀ ਕੀ ਤੁਹਾਡੀਆਂ ਸਮੱਸਿਆਵਾਂ ਹੈ ਜਿਹੜੀਆਂ?
ਸਾਡੀਆਂ ਸਮੱਸਿਆਵਾਂ, ਪਹਿਲੀ ਸਮੱਸਿਆ ਤਾਂ ਇਹੀ ਆ ਜੀ, ਜੇ ਕਹਿੰਦੇ ਹੁੰਦੇ ਆ, ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਤੇ ਜੇ ਸਾਨੂੰ ਤਨਖਾਹ ਹੀ ਨਹੀਂ ਮਿਲੂਗੀ, ਜੇ ਸਾਡੇ ਘਰ ਦੇ ਚੁੱਲ੍ਹੇ ਹੀ ਨਹੀਂ ਜਲਣਗੇ, ਜੇ ਸਾਨੂੰ ਦੋਧੀ ਦੁੱਧ ਨਹੀਂ ਦਿੰਦੇ, ਜੇ ਰਾਸ਼ਨ ਵਾਲਾ ਸਾਨੂੰ ਨਾ ਦੇ ਰਿਹਾ ਆ, ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਇਸ ਟਾਈਮ ਤੇ ਸਾਡੀ ਜਿਹੜੀ ਆਰਥਿਕ ਤੰਗੀ ਦੀ ਸਮੱਸਿਆ ਜਿਹੜੀ ਹੈ, ਉਹ ਭੋਜਨ ਹੈ। ਅਸੀਂ ਬਹੁਤ ਮੁਸ਼ਕਿਲ ਹਾਲਾਤਾਂ ਚੋਂ ਗੁਜ਼ਰ ਰਹੇ ਹਾਂ। ਬਹੁਤ ਸਾਰੇ ਸਾਡੇ ਇਦਾਂ ਦੇ ਸਾਥੀ ਆ ਜਿਨ੍ਹਾਂ ਦੇ ਘਰਾਂ ਦੇ ਲੋਨ ਆ, ਉਹਨਾਂ ਨੇ ਉਹਦੀਆਂ ਕਿਸ਼ਤਾਂ ਦੇਣੀਆਂ ਆ। ਜਦੋਂ 18-18 ਮਹੀਨੇ ਤੋਂ ਤਨਖਾਹ ਨਹੀਂ ਮਿਲੂਗੀ ਤਾਂ ਕਿਸ਼ਤਾਂ ਕਿੱਥੇ ਜਾਣਗੀਆਂ? ਬਹੁਤ ਸਾਰੇ ਅਧਿਆਪਕ ਸਾਥੀ ਜਿਨ੍ਹਾਂ ਨੇ ਸਟੱਡੀ ਲੋਨ ਲੈ ਰੱਖੇ ਨੇ ਆਪਣੇ ਬੱਚਿਆਂ ਦੇ ਲਈ, ਉਹ ਨਹੀਂ ਦੇ ਪਾ ਰਹੇ, ਕਾਰਨ ਕਿ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਇਹ ਸਭ ਤੋਂ ਸਾਡੀ ਵੱਡੀ ਸਮੱਸਿਆ ਇਸ ਵੇਲੇ ਜਿਹੜੀ ਹੈਗੀ।
ਪਿਛਲੇ ਕਾਫੀ ਸਮੇਂ ਤੋਂ ਤੁਸੀਂ ਸਟਰਗਲ ਕਰ ਰਹੇ ਹੋ ਤਨਖਾਹ ਨੂੰ ਲੈ ਕੇ।
ਹਾਂਜੀ।
ਧਰਨੇ ਵੀ ਲਾਏ ਆ।
ਬਿਲਕੁਲ।
ਉਹਦਾ ਕੋਈ ਸਿੱਟਾ ਨਿਕਲਿਆ?
ਸਿੱਟਾ ਹਜੇ ਤੱਕ ਤਾਂ ਕੋਈ ਨਹੀਂ ਨਿਕਲਿਆ। ਅੱਜ ਮੇਰੀ ਬਹੁਤ ਪੁਰਜੋਰ ਅਪੀਲ ਹੈ ਤੁਹਾਡੇ ਮਾਧਿਅਮ ਦੇ ਨਾਲ ਭਗਵੰਤ ਮਾਨ ਸਰਕਾਰ ਨੂੰ, ਵਿੱਤ ਮੰਤਰੀ ਸਾਹਿਬ ਨੂੰ ਤੇ ਸਿੱਖਿਆ ਮੰਤਰੀ ਜੀ ਨੂੰ ਕਿ ਜਿੱਥੇ ਤਾਂ ਅੱਜ ਸਿੱਖਿਆ ਮੰਤਰੀ ਜੀ ਨੇ ਬਿਆਨ ਦਿੱਤਾ ਆ, ਆਪਣੀ ਖਬਰ ਲਾਈ ਆ ਕਿ ਅਧਿਆਪਕ ਜਿਹੜੇ ਆ ਉਹ ਨੇਸ਼ਨ ਦੇ ਬਿਲਡਰ ਨੇ, ਉਹ ਸਾਡੀ ਰੀੜ੍ਹ ਦੀ ਹੱਡੀ ਨੇ, ਤੇ ਇਹ ਜਿਹੜੇ ਏਡਿਡ ਸਕੂਲਾਂ ਦੇ ਅਧਿਆਪਕ ਨੇ, ਜਿਨ੍ਹਾਂ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਲਾਲਾ ਲਾਜਪਤ ਰਾਏ ਤੇ ਸਰਦਾਰ ਕਰਤਾਰ ਸਿੰਘ ਸਰਾਭਾ ਵਰਗੇ ਜਿਹੜੇ ਆ ਉਹ ਦੇਣ ਦਿੱਤੀ ਆ ਪੰਜਾਬ ਨੂੰ, ਐਡਾਂ ਦੇ ਸ਼ਹੀਦਾਂ ਦੀ ਦੇਣ ਜਿਹੜੀ ਆ ਸਾਨੂੰ ਮਿਲੀ ਆ। ਜਿੱਥੇ ਸਾਡੇ ਇਹਨਾਂ ਏਡਿਡ ਸਕੂਲਾਂ ਨੇ ਚਾਰ ਮੁੱਖ ਮੰਤਰੀ ਪੰਜਾਬ ਨੂੰ ਦਿੱਤੇ ਆ, ਜਿੱਥੇ ਸਾਡੇ ਏਡਿਡ ਇਹਨਾਂ ਸਕੂਲਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੰਤਰੀ ਪੈਦਾ ਕੀਤੇ ਆ। ਜੇ ਮੈਂ ਹੁਣ ਇੱਥੇ ਗੱਲ ਕਰਾਂ ਤਾਂ ਅੱਜ ਪੰਜਾਬ ਦੇ ਵਿੱਚ ਵਿੱਤ ਮੰਤਰੀ ਇਹਨਾਂ ਸਕੂਲਾਂ ਦੀ ਹੀ ਉਪਜ ਆ, ਤੇ ਇਸੇ ਸਕੂਲਾਂ ਨੂੰ ਅੱਜ ਸਰਕਾਰ ਰੋਲਣ ਤੇ ਤੁਰੀ ਹੋਈ ਆ।